ਨਾਲ ਲਿਖਤੀ ਰੂਪ ਦੇ ਵਿੱਚ ਸਮਝੌਤਾ ਹੋਇਆ। ਪਹਿਲਾਂ ਵੀ ਇੱਕ ਦਿਨ ਲੰਮੀ ਚੌੜੀ ਮੀਟਿੰਗ ਚੱਲੀ ਸੀ ਸਾਰੇ ਕਿਸਾਨ ਆਗੂ ਦੀ ਬਰਨਾਲੇ, ਪਰ ਉਸ ਦਿਨ ਇੱਕੋ ਹੀ ਗੱਲ ਦੇ ਉੱਤੇ ਗੱਲ ਅੜੀ ਰਹੀ। ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਕਦੋਂ ਫਿਰੌਤੀ ਨਹੀਂ ਲਈ, ਭਾਨੇ ਨੇ ਕਿਸੇ ਚੈਨੀ ਨਹੀਂ ਖੋਹੀ, ਤਾਂ ਅਸੀਂ ਜ਼ਮਾਨਤ ਕਿਉਂ ਲਾਈਏ? ਜੇ ਦੋਸ਼ੀ ਹੋਈਏ ਤਾਂ ਲਾਈਏ। ਇਸੇ ਗੱਲ ਤੇ ਲੰਮੀ ਚੌੜੀ 5, 5.5 ਘੰਟੇ ਗੱਲਬਾਤ ਬਰਨਾਲੇ ਚੱਲੀ। ਉਹਦੇ ਗੱਲ ਨਹੀਂ ਨਿਬੜੀ, ਗੱਲ ਟੁੱਟ ਗਈ। ਆਪਾਂ 5 ਦਾ ਵਿਰੋਧ ਤਾਂ 3 ਦਾ ਕਰਤਾ। ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ। ਪਹਿਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰਾਤ ਹੋ ਗਈ, ਠੰਡ ਵੀ ਹੈ, ਤੁਸੀਂ ਬੈਠੇ ਹੋ, ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ। ਪਰ ਜੋ ਹੁਣ ਧਿਆਨ ਨਾਲ ਸੁਣ ਲਓ, ਲਿਖਤੀ ਜਿਹੜੀ ਗੱਲਬਾਤ ਹੋਈ ਹੈ, ਉਹ ਜੇ ਹੋਈ ਹੈ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣਿਓ। ਤੋਂ ਬਾਅਦ ਜਿਹੜੇ ਬੰਦੇ ਨੇ ਸਵਾਲ ਕਰਨਾ ਉਹ ਕਰ ਲਓ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ। ਅੱਜ ਮਿਤੀ 3/2/24 ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ, ਜ਼ਿਲ੍ਹਾ ਬਰਨਾਲਾ, ਇਹ ਭਾਨੇ ਦਾ ਚਾਚਾ ਹੈ, ਜਿਹਨੇ ਇੱਕ ਦਰਖਾਸਤ ਆਪਾਂ ਉੱਦੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ, ਇਹ ਫੈਸਲਾ ਇਹ ਹੋਇਆ ਹੈ ਵੀ ਭਾਈ 6 ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ। ਬਹੁਤਿਆਂ ਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦਾ ਮੈਂ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮੁਦਈ ਹੁੰਦੀ ਪੁਲਿਸ, ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਤੁਹਾਡੀ ਚੈਨੀ ਖੋਹੀ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ ਆ, ਸਰਕਾਰ ਨੇ ਕੀਤੇ ਆ। ਮਦਈ ਹੈ ਜਿਹੜਾ ਕਹਿੰਦਾ 10,000 ਰੁਪਇਆ ਤੇ ਫਿਰੌਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ, 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ, 10 ਤਰੀਕ ਤੱਕ, ਕੱਲ੍ਹ ਨੂੰ ਐਤਵਾਰ ਹੈ, 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ।
6 ਦਿਨਾਂ ਨੂੰ ਬਾਹਰ।
ਸਹਿਮਤ ਹੋ ਬਈ? ਅਗਲੀ ਗੱਲ ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ।
ਦੇਖ ਸਕਦੇ ਹੋ, ਲੋਕ ਕਹਿੰਦੇ ਸਹਿਮਤੀ ਨਹੀਂ ਹੈਗੀ ਬਈ। ਦੇਖ ਸਕਦੇ ਹੋ ਦੋਸਤੋ, ਲੋਕ ਕਹਿੰਦੇ ਵੀ ਸਹਿਮਤੀ ਨਹੀਂ ਹੈਗੀ, 6 ਦਿਨ ਬਹੁਤ ਜ਼ਿਆਦੇ ਨੇ। ਦੇਖ ਸਕਦੇ ਹੋ।
ਗੱਲ ਵੀ ਨਹੀਂ ਸੁਣਦੇ।
ਇਕੱਠ ਕਿ ਮੈਂ ਖੜਾ ਵੀ ਆ, ਭੱਜ ਗਿਆ? ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ, ਗੱਲ ਤਾਂ ਸੁਣ ਲਓ। ਬਥੇਰੇ ਆਗੂ ਦੇ ਘਰਾਂ ਦੇ ਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਂ ਫੜ ਲਿਆ, ਪਰ ਮੇਰਾ ਵੀ ਮਤਲਬ ਧੰਨਵਾਦ ਕਰੋ ਜੇ ਤੁਹਾਡੀ ਆ ਯਾਰ ਇਹ। ਫਿਰ ਤੁਸੀਂ ਕਮਾਲ ਕਰ ਦੋ, ਮੇਰੇ ਗੱਲ ਪਈ ਜਾਂਦੇ ਯਾਰ। ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ 10 ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ ਕਿੱਧਰ ਗਈ ਫਿਰ ਗੱਲ?
ਬਈ ਆਹ ਗੱਲ ਗਲਤ ਆ, ਗੱਲ ਨਹੀਂ ਬੰਦੇ।
ਆਪਾਂ ਮਰ ਗਏ ਕਿ ਇੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ।
ਫੇਰ ਨਹੀਂ ਆਉਂਦੇ ਬਈ ਲੋਕ। ਐ ਨਹੀਂ ਆਉਂਦੇ ਵੀ, ਫੇਰ ਨਹੀਂ ਆਉਂਦੇ ਲੋਕ।
ਜੇ ਭਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੇਰੇ ਤੋਂ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਿਆ ਹੂੰ। ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ, ਆਉਨੇ ਹੋ, ਧੰਨਵਾਦ ਆ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ। ਹੈਂ, ਯਕੀਨ ਹੈ ਮੇਰੇ ਤੇ? ਕੋਈ ਗੱਲ ਨਹੀਂ, ਫਿਰ ਬੱਸ ਕਿੱਧਰ ਗਈ ਆਈ ਹੈ। ਹਾਂ, ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਹੁਣੀ ਨਾਲ ਦੀ ਨਾਲ ਛੱਡੇ ਜਾਣਗੇ। ਜੇ ਛੱਡਤੇ ਬਸ ਠੀਕ ਆ। ਜਿਹੜੀ ਉਹ ਯਾਰ ਸੁਣਦੇ ਆ, ਪੂਰੀ ਗੱਲ ਤਾਂ ਸੁਣ ਲਓ। ਜਿਹੜੇ ਨੁਕਸਾਨ ਦੀ ਭਰਪਾਈ ਹੋਈ ਹੈ, ਆਪਣਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ, ਉਹਦਾ ਮੋਬਾਈਲ ਅੱਜ ਤੋੜਿਆ ਗਿਆ। ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ ਹੋਰ ਹਾਂ, ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹੇ ਤੇ ਲਾਓ ਜੀ, ਬੰਦੇ ਛੱਡ ਦਿਓ।
ਇਹ ਨਹੀਂ ਛੱਡਦੇ
ਖੜ ਜਾਓ ਬਈ, ਖੜ ਜਾਓ।
ਬਈ, ਇਹ ਨਹੀਂ ਛੱਡਦੇ।
ਅਗਲੀ ਗੱਲ ਸੁਣ ਲਓ, ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ, ਆਪਾਂ ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚਾ ਡਿਸਚਾਰਜ ਕਰੋ, ਕੈਂਸਲ ਕਰੋ, ਉਹ ਤੇ ਆਪਣੀ ਸਹਿਮਤੀ ਬਣੀ ਆ, ਬਿਨਾਂ ਸ਼ਰਤ ਰਿਹਾਈ ਹੋਈ ਆ।
ਬਾਲੀਆਂ ਥਾਣੇ 'ਚ ਸਾਡੇ ਬੰਦੇ ਬੰਦ ਬੈਠੇ ਆ।
ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ 2 ਮਿੰਟ ਹੀ ਸੁਣਨਾ, 2 ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੁਹਾਨੂੰ ਦੱਸਦੇ ਆ।
ਚਲੋ ਯਾਰ, ਇਹਦੇ ਬੈਗੇ ਆ ਜਾਓ।
ਅੱਜ ਇਲਾਕਾ ਨਿਵਾਸੀਓ, ਅੱਜ ਸਾਰੇ ਹੀ ਸਾਡੇ ਜਿਹੜੇ ਤੁਹਾਡੇ ਨਾਲ ਵੀਰ ਔਰ ਸਾਰੇ ਇਕੱਠੇ ਹੋਏ ਨੇ ਕਿਸਾਨ ਯੂਨੀਅਨ ਦੇ।
ਦੇਖ ਸਕਦੇ ਹੋ ਦੋਸਤੋ, 10 ਤਰੀਕ ਤੱਕ ਦਾ ਜਿਹੜਾ ਵੀ ਦੇਤਾ ਵੀ 10 ਤਰੀਕ ਤੱਕ ਭਾਨੇ ਸਿੱਧੂ ਨੂੰ ਛੱਡ ਦਾਂਗੇ।
ਅੱਗੇ ਵੀ ਆਪਾਂ
ਜਿਹੜੇ ਹੋਰ ਫੜੇ ਨੇ ਅੱਜ ਕੱਲ 2-4 ਦਿਨਾਂ ਚ, ਉਹਨਾਂ ਨੂੰ ਸਾਰਿਆਂ ਨੂੰ ਹੁਣੇ ਰਿਹਾਈ ਹੋਊਗੀ। ਤੇ ਬਾਈ ਆਪਣਾ ਸੌਰੀ ਭਾਨਾ ਸਿੱਧੂ, ਬਾਈ ਦੀਪ ਸਿੱਧੂ ਇਹ ਯਾਦ ਰਹਿੰਦਾ ਜ਼ਿਆਦੇ, ਤੇ ਭਾਨੇ ਸਿੱਧੂ ਨੂੰ 10 ਤਰੀਕ ਤੱਕ ਵੀ ਰਿਹਾਈ ਕਰ ਦਾਂਗੇ।
ਜਿਹੜੀ ਜਵਾਨੀ ਹੈ, ਇਹ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਉਣ ਵਾਲਾ ਸਾਡਾ ਫਿਊਚਰ ਹੈ। ਸੋ ਇੰਨੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ, ਜਿੱਦਾਂ ਦੱਸਿਆ ਕਿ ਇੱਕ ਲਿਖਤੀ ਰੂਪ ਦੇ ਵਿੱਚ, ਸੋ ਉਹਦੇ ਮੁਤਾਬਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਡੀਆਈ ਸਾਹਿਬ ਮੇਰੇ ਨਾਲ ਖੜੇ ਨੇ, ਇਹ ਸਾਰਾ ਰੇਂਜ ਉਹਨਾਂ ਦੇ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ।
6 ਦਿਨਾਂ ਦਾ ਸਮਾਂ ਮੰਗਿਆ।
ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ, ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ, ਉਹ ਸਾਰੇ ਜਾਂ ਤਾਂ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ, ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀ ਨੂੰ ਕਹਿ ਦਿੱਤਾ ਉਹ ਰਿਹਾ ਹੋ ਜਾਣਗੇ। ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਏਗਾ ਤੇ ਇੱਥੇ ਐਸਐਸਪੀ ਨੇ, ਡੀਆਈਜੀ ਨੇ, ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ, ਬਟ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ, ਉਹ 100% ਹੋ ਜਾਏਗਾ। ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ, ਉਹਨੂੰ ਆਪਾਂ ਭਰਪਾਈ ਕਰ ਦਿਆਂਗੇ। ਪਰ ਜਿਹੜਾ ਵਿਸ਼ਵਾਸ ਹੁੰਦਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ। ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ, ਉਹ ਸਾਡੇ ਬਹੁਤ ਨਜ਼ਦੀਕੀ ਹੈ। ਮੈਂ ਤਾਂ ਉਹ ਪੁਲਿਸ ਐਜ਼ ਅ ਪੁਲਿਸ ਅਫਸਰ ਨਹੀਂ ਕਹਿੰਦਾ, ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ, ਖਾਲਸਾ ਕਾਲਜ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਦਾ ਜਿਹੜਾ ਯੂਥ ਹੈ, ਮੈਂ ਸਮਝਦਾ ਕਿਸੇ ਵੀ ਸਟੇਟ, ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਸ਼ਹੂਰ ਹੋ। ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਦੇ ਵਿੱਚ ਰਹਿ ਗਿਆ, ਉਹ ਬਿਲਕੁਲ ਨਿਪਟਾਰਾ ਹੋ ਜਾਏਗਾ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਤਿਹ ਬੁਲਾਉਂਦਾ। ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ, ਹੁਣ ਆਰਾਮ ਦੇ ਨਾਲ ਜਾਇਓ। Thank you very much.
5-4 minute ਲਾਉਣੇ ਆ, ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਤੁਸੀਂ ਯਾਰ ਨੌਜਵਾਨੋ, ਮੇਰੀ ਗੱਲ ਸੁਣੋ ਬਈ, ਮੇਰੀ ਗੱਲ ਸੁਣੋ ਭਰਾ ਬਣ ਕੇ ਸਾਰੇ।
ਧਿਆਨ ਨਾਲ ਸੁਣ ਲਿਓ।
ਦੇਖਿਓ ਬ੍ਰਦਰ।
ਤੁਹਾਨੂੰ ਲੱਗਦਾ ਵੀ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫੈਸਲਾ ਕਰ ਲਾਂਗੇ ਅਸੀਂ ਯਾਰ, ਹਨਾ? ਮੈਂ ਸਾਰੀਆਂ ਗੱਲਾਂ ਦੇਖ ਕੇ, ਕਾਨੂੰਨੀ ਗੱਲਾਂ ਦੇਖ ਕੇ, ਹੁਣ ਘਰੇ ਬੈਠਾ ਕੋਈ ਰਜਾਈ 'ਚ ਕਮੈਂਟ ਕਰੀ ਜਾਊਗਾ ਵੀ ਐਂ ਹੋ ਗਿਆ, ਐਂ ਹੋ ਗਿਆ, ਤਾਂ ਗੱਲ ਵੱਖਰੀ ਹੈ। ਪਰ ਇਹ ਜਿੱਤ ਤੁਹਾਡੀ ਹੈ ਬਾਈ, ਇਹ ਜਿੱਤ ਇਹ ਅਸੀਂ ਜਿੱਤ ਕੇ ਆਗੂ ਖੜੇ ਆ, ਕਾਕਾ ਜੀ ਖੜੇ ਆ, ਫੂਲ ਜੀ ਖੜੇ ਆ, ਲੌਂਗੋਵਾਲ ਜੀ ਖੜੇ ਆ, ਸਾਰੇ ਆਗੂ ਖੜੇ ਨੇ ਇੱਥੇ ਯਾਰ, ਹਨਾ? ਜੇ ਅਸੀਂ ਕਹੀਏ ਸਾਡੇ ਕਰਕੇ ਨਹੀਂ ਬਾਈ, ਇਹ ਤੁਹਾਡੇ ਕਰਕੇ ਜਿੱਤ ਹੋਈ ਆ। ਜੇ ਇੱਥੇ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਆਹ ਲਿਖਤੀ ਦਿੱਤਾ, ADGP, DIG, IG ਦੇ ਦਸਤਖਤ ਲਿਖਤੀ ਦੇ ਕੇ ਗਏ ਆ ਯਾਰ, ਫਿਰ ਜੇ ਮੁੱਕਰ ਜਾਣਗੇ ਫਿਰ ਕਿੱਥੇ ਜਾਣਗੇ? ਕੋਈ ਗੱਲ ਨਹੀਂ।
ਆ ਬਾਈ ਹੁਣੀ ਆ ਹੁਣੀ ਹੁਣੀ ਕਹਿ ਗਏ ਨੇ, ਕਹਿੰਦਾ ਤੁਸੀਂ ਲੰਘ ਜਾਓ, ਉਹਨਾਂ ਦੇ ਪੈਣਗੀਆਂ।
ਸੋ ਮੇਰਾ ਵੀਰ ਜੇ ਕੋਈ ਤਲਖੀ ਚ ਆ ਕੇ ਮੇਥੋਂ ਤੁਹਾਡੇ ਬਾਰੇ ਕੁਝ ਕਿਹਾ ਵੀ ਜਾਂਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਗੁੱਸਾ ਨਾ ਕਰਿਆ ਕਰੋ, ਤੁਸੀਂ ਮੇਰੇ ਆਪਣੇ ਹੋ, ਮੈਂ ਤੁਹਾਡਾ ਹੀ ਅਜੀਜ਼ ਹੋ ਮੇਰੇ ਤੁਸੀਂ।
ਜਦੋਂ ਉਹ ਬਾਈ ਨੇ ਕਿਹਾਗਾ ਵੀ ਸ਼ਾਹ ਬਹਾਦਰ ਛੱਡ ਦੋ, ਉਹ ਬਾਈ ਨੂੰ ਤਾਂ ਦਵਾਈ ਕਿਹਾ ਨਾ, ਉਹ ਉਰੋਂ ਲੰਘਾ ਕਹਿੰਦਾ ਤੁਸੀਂ ਲੰਘ ਜਾਓ, ਕਹਿੰਦਾ ਉਹਨਾਂ ਦੇ ਪੈਣਗੀਆਂ।
ਜੇ ਬੋਲਦੇ ਹੋ ਤੇ ਫੁੱਲ ਚੜਾ ਸਕਦੇ ਹੋ, ਇੰਨੀ ਗਿਣਤੀ, ਮੈਂ ਤੁਹਾਡਾ ਇਸ ਗੱਲੋਂ ਬਹੁਤ ਧੰਨਵਾਦ ਕਰਦਾ।
ਉਹ ਯਾਰ ਐ ਨਹੀਂ ਬਾਈ, ਆਪ ਜਿਹੜਾ ਬੰਦਾ ਉਹ
ਡਾਂਗਾਂ ਵੀ ਖਾਧੀਆਂ ਤੁਸੀਂ, ਬੈਰੀਕੇਡ ਵੀ ਤੋੜੇ, ਫਿਰ ਵੀ ਤੁਸੀਂ ਦੇਖੋ ਮੇਰੀ ਗੱਲ ਸੁਣੋ, ਇੱਕ ਤਰੀਕ ਨੂੰ ਇਹਨਾਂ ਨੇ ਮਾਨ ਸਾਹਿਬ ਦਾ ਪ੍ਰੋਗਰਾਮ ਫੇਲ ਕਰਕੇ ਬਹੁਤ ਵੱਡਾ ਭਰਮ ਪਾਲਿਆ ਸੀ ਕਿ ਲੋਕ ਇਕੱਠੇ ਨਹੀਂ ਹੋਣ ਦੇਣੇ, ਡਰਾ ਤੇ ਫੋਨ ਕਰਨ ਲੱਗ ਕੇ ਬੰਦੇ ਫੜ ਲਏ, ਘਰਾਂ ਨਜ਼ਰਬੰਦ ਕਰ ਲਏ। ਪਰ ਤੁਸੀਂ ਸਾਰੀਆਂ ਰੋਕਾਂ ਟੋਕਾਂ ਤੋੜ ਕੇ ਅੱਜ ਮੋਹਰ ਲਾਤੀ ਹੈ ਕਿ ਨਹੀਂ, ਇਹ ਦੱਬੇ ਨਹੀਂ ਜਾਣੇ, ਜਿੰਨਾ ਮਰਜ਼ੀ ਜ਼ਬਰ ਕਰ ਲਓ। ਸੋ ਭਾਈ ਇੱਕ ਨੌਜਵਾਨ ਹੋਰ ਅਪੀਲ ਹੈ, ਆਪਾਂ 26 ਤਰੀਕ ਨੂੰ, 26 ਨਵੰਬਰ 2020 ਸੀ, 2020 ਨੂੰ 26 ਨਵੰਬਰ ਨੂੰ ਦਿੱਲੀ ਗਏ ਸੀ। ਇੱਥੋਂ ਬੜੀਆਂ ਸੜਕਾਂ ਪੱਟੀਆਂ ਸੀ, ਬੜੇ ਟੋਏ ਪੱਟੇ ਸੀ, ਬੜੇ ਬੜੀ ਬੜੀ ਵੱਡੇ ਵੱਡੇ ਬੈਰੀਕੇਡ ਲਾਏ ਸੀ, ਪਰ ਆਪਾਂ ਸਾਰੀਆਂ ਰੋਕਾਂ ਟੋਕਾਂ ਤੋੜ ਕੇ ਦਿੱਲੀ ਪਹੁੰਚ ਗਏ ਸੀ। 13 ਤਰੀਕ ਨੂੰ ਬਾਈ ਨੌਜਵਾਨੋ ਤਿਆਰ ਰਹੋ। 13 ਫਰਵਰੀ ਉਹੀ ਮੁੱਦੇ ਹਲੇ ਜਿਹੜੇ ਅਧੂਰੇ ਪਏ ਆ, ਚਾਹੇ MSP ਦੀ ਗੱਲ ਹੋਵੇ, ਚਾਹੇ ਜਿਹੜੇ ਕੇਸ ਵੀ ਪਏ ਆ, ਉਹ ਬਹੁਤਿਆਂ ਦੇ ਪਏ ਆ, ਉਵੇਂ ਚੱਲੀ ਜਾਂਦੇ ਆ, ਜਾਂ ਨਵੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਮਾਰੂ ਨੀਤੀਆਂ, ਉਹਨਾਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਨੌਜਵਾਨੋ, ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ 13 ਨੂੰ ਮਾਰਨਾ ਹੈ, ਉੱਧਰ ਦਿੱਲੀ ਪਹੁੰਚਣਾ ਬਾਈ।
ਰੰਧਾਵੇ ਦਾ ਮੈਂ ਪਰ ਬਾਈ ਨਹੀਂ ਮਾਰਦਾ ਨਾ ਆ ਖੜਾ ਰੰਧਾਵੇ। ਪਰ ਵੀ ਉਰੀ ਛੱਡੇ ਨਹੀਂ ਹਜੇ, ਹੁਣੀ ਫੋਨ ਤੇ ਗੱਲ ਹੋਈ ਆ ਮੇਰੀ।
ਇਹ ਨਾ ਸੁਣਿਆ ਕਰੋ।
ਛੱਡੇ ਨਹੀਂ ਹੈਗੇ ਹਲੇ ਬਾਈ ਨੂੰ ਆਖੀ ਬਾਈ
ਬਾਈ ਬਾਈ
ਉਹ ਸੁਣ ਲਓ ਸਾਰੀ ਗੱਲ ਪੂਰੀ ਹੋ ਲੈਣ।
ਪਰਬੀ ਹੋਰੀ ਨਹੀਂ ਛੱਡੇ ਆਪਣੇ, ਪਰਬੀ ਹੋਰੀ ਨਹੀਂ ਛੱਡੇ ਹਲੇ।
ਪਰਬੀ ਹੁਰੀ ਛੱਡੇ ਨਹੀਂ, ਪਰਬੀ ਹੁਰੀ ਛੱਡੇ ਨਹੀਂ ਮੇਰੀ ਹੁਣੀ, ਪਰਬੀ ਹੁਰੀ ਛੱਡੇ ਨਹੀਂ, ਮੇਰੀ ਹੁਣੀ ਗੱਲ ਹੋਈ ਆ
ਪਰਬੀ ਪਰਬੀ
ਕਿਹੜੇ ਬੰਦੇ ਨਹੀਂ ਛੱਡੇ?
ਪਰਬੀ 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 ਗੱਲੂ
ਆਪਣੇ ਪਰਬੀ ਹੁਰੀ, ਪਰਬੀ ਹੁਰੀ ਦੌਲੇ ਵਾਲੇ
ਸੋ ਪ੍ਰਸ਼ਾਸਨ ਸੁਣਦਾ ਹੋਊਗਾ ਜੀ, ਸਾਡੇ ਬੰਦੇ ਨਹੀਂ ਛੱਡੇ ਗਏ ਹਲੇ।
ਕੌਰੀਆ ਥਾਣੇ ਚ ਨੇ,
ਕੌਰੀਆ ਥਾਣੇ
ਜੇ ਨਹੀਂ ਛੱਡੇ ਗਏ ਤਾਂ ਅਸੀਂ ਜਾਈ ਜਾਵਾਂਗੇ।
ਕੌਰੀਆ ਥਾਣੇ ਚ ਨੇ।
ਜਿਹੜੇ ਬੰਦੇ ਥਾਣਿਆਂ ਚੋਂ ਛੱਡੇ ਨਹੀਂ ਗਏ, ਪ੍ਰਸ਼ਾਸਨ ਸੁਣਦਾ, ਛੱਡਦੇ ਹੋਣੇ।
ਇੱਕ ਟੂਲ ਪਲਾਜ਼ਾ ਨਹੀਂ ਖੋਲਿਆ, ਬੜ ਹਜੇ ਖੋਲਿਆ ਨਹੀਂ ਟੂਲ ਪਲਾਜ਼ੇ ਵਾਲਾ ਬਾਈ।
ਟੂਲ ਪਲਾਜ਼ਾ ਨਹੀਂ ਖੋਲਿਆ ਬੜਬਰ ਵਾਲਾ,
ਉਹ ਕੀ ਹੈ ਉੱਥੇ? ਕੀ ਹੈ?
ਉੱਥੇ ਬਾਈ ਆਹ ਬੈਰੀਕੇਡ ਲਾਏ ਹੋਏ ਨੇ, ਬੈਰੀਕੇਡ
ਬੈਰੀਕੇਡ ਲਾ ਰੱਖੇ ਨੇ, ਖੋਲਿਆ ਨਹੀਂ ਬਾਈ।
ਹੁਣ ਨਹੀਂ ਖੋਲਿਆ ਬਾਈ ਯਾਰ।
ਹੁਣ ਤਾਂ ਗੱਲ ਹੋਈ ਸੀ ਯਾਰ।
ਕਿਹਨੇ?
ਉਹ ਤਾਂ ਇਹਨਾਂ ਨੇ ਆਇਆ ਕਰਿਆ ਹੋਇਆ, ਇੱਧਰ ਨੂੰ ਆਉਣਗੇ।
ਬੰਦ ਕੀਤਾ ਸੀ ਬਾਈ।
ਪ੍ਰਸ਼ਾਸਨ ਸਾਡੀ ਭਾਈ ਸੁਣ ਲੈ ਧਿਆਨ ਦੇ ਨਾਲ, ਲੰਮੇ ਸਾਰੇ ਛੱਡ ਦੇ ਪ੍ਰਸ਼ਾਸਨ। ਇਹ ਆਉਂਦੇ ਭਾਈ ਸੁਨੇਹਾ ਲਾ ਦੇ।